ਸਮੂੱਚੇ ਸਾਧ ਸੰਗਤ ਜੀ ਨੂੰ ਜੀ ਤੁਹਾਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪਰਪੀਆਂ ਲੱਖ ਲੱਖ ਮੁਬਾਰਕਾਂ ਅੱਜ ਦੇ ਸ਼ੁਭ ਅਤੇ ਪਵਿੱਤਰ ਦਿਹਾੜੇ ਦੇ ਮੌਕੇ ਉੱਤੇ ਮਾਫ਼ ਸਭ ਦੇ ਨਾਲ ਇੱਕ ਖੁਸ਼ੀ ਵਾਲੀ ਗੱਲ ਸਾਂਝੀ ਕਰਨ ਜਾ ਰਿਹਾ ਹਾਂ ਤੱਕ ਸ਼੍ਰੀ ਕੇਸਗੜ੍ਹ ਸਾਹਿਬ ਉਹ ਮਹਾਨ ਪਵਿੱਤਰ ਸਥਾਨ ਜਿੱਥੇ ਦਸਮ ਪਾਤਸ਼ਾਹ ਬਾਦਸ਼ਾਹ ਦਰਬੇਸ਼ ਤੁਹਾਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਖਾਲਸਾ ਦੀ ਸਿਰਜਣਾ ਕੀਤੀ ਤੱਕ ਸ਼੍ਰੀ ਕੇਸਗੜ੍ਹ ਸਾਹਿਬ ਅਨੰਪੁਰ ਸਾਹਿਬ ਇੱਕ ਖੁਨਿਆਰੀ ਸਟਰੀਟ ਬਣਨ ਜਾ ਰਹੀ ਹੈ ਮੇਨ ਗੁਰੂ ਘਰ ਤੋਂ ਲੈ ਕੇ ਜਿਹੜਾ ਤਕਸਾਲ ਨੂੰ ਰਸਤਾ ਜਾਂਦਾ ਉਸਦੇ ਉੱਤੇ ਸੁੰਦਰ ਸੰਗਮਰਮਰ ਲੈਂਡਸਕੇਪਿੰਗ ਲਾਈਟਾਂ ਤੇ ਉਸ ਨੂੰ ਜਿਹੜਾ ਹੈ ਟੋਟਲ ਅਸੀਂ ਵੀਕਲ ਫਰੀ ਕਰਾਂਗੇ ਤਾਂ ਕਿ ਸਿਰਫ ਜਿਹੜੇ ਪੈਦਲ ਸ਼ਦਾਲੂ ਉੱਥੇ ਜਾ ਸਕਣ ਤੇ ਜਿਹੜੀ ਤਕਸਾਲ ਨੂੰ ਉੱਤੇ ਜਾਂਦੀ ਹੋਈ ਚੜਾਈ ਹੈ ਉਸ ਦੇ ਉੱਤੇ ਵੀ ਸੁੰਦਰ ਸੰਗਮਰਮਰ ਕੋੜੀਆਂ ਤੇ ਬਹੁਤ ਸੋਹਣਾ ਡਿਜ਼ਾਈਨ ਹੈ ਉਸ ਦੇ ਨਾਲ ਅਮ ਜਿਹੜੀ ਆਸਪਾਸ ਦੀ ਖੂਬਸੂਰਤੀ ਆ ਹੋਰ ਬਹੁਤ ਵੱਜੂਗੀ ਇਸ ਦੇ ਨਾਲ ਨਾਲ ਇਹ 25 ਕਰੋੜ ਦਾ ਪ੍ਰੋਜੈਕਟ ਹੈ ਇਸ ਦਾ ਟੈਂਡਰ ਲੱਗ ਗਿਆ ਤੇ ਬਹੁਤ ਜਲਦੀ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਇਸ ਦੀ ਜਿਹੜੀ ਸ਼ੁਰੂਆਤ ਕਰਨਗੇ ਮੈਂ ਇਹ ਬਹੁਤ ਲੰਬੇ ਸਮੇਂ ਤੋਂ ਸੰਗਤਤੀ ਮੰਤ ਸੀ ਕੁੱਲ ਦੁਨੀਆ ਦੇ ਵਿੱਚ ਵਾਸਤੇ ਜਿਹੜੇ ਸਿੱਕੇ ਉਹਨਾਂ ਦੀ ਮੰਗ ਸੀ ਸਾਡੇ ਸ਼ਹਿਰ ਵਾਸੀਆਂ ਦੀ ਮੰਗ ਸੀ ਇਸ ਦਿਨ ਨਾਲ ਲੋਕਲ ਟੂਰਿਜ਼ਮ ਵੀ ਵਧੂਗਾ ਤੇ ਇਸ ਦੇ ਨਾਲ ਨਾਲ ਹੁਣ ਜੋ ਜਿਹੜੇ ਆਸ-ਪਾਸ ਦੇ ਬਾਜ਼ਾਰ ਹੈ ਸਾਡੀ ਕੋਸ਼ਿਸ਼ ਹੈ ਕਿ ਸਾਰੇ ਬਾਜ਼ਾਰਾਂ ਨੂੰ ਇੱਕ ਯੂਨੀਫਾਰਮ ਬੋਰਡ ਲਗਾ ਕੇ ਤਾਂ ਕਿ ਅਨੰਪੁਰ ਸਾਹਿਬ ਜਿਹੜਾ ਹੈ ਉਹ ਹੋਰ ਸੋਹਣਾ ਬਣ ਸਕੇ ਜਿੰਨੇ ਵੀ ਸ਼ਰਧਾਲੂ ਆਉਣ ਉੱਥੇ ਉਹਨਾਂ ਨੂੰ ਕੋਈ ਤਕਲੀਫ ਨਾ ਹੋਵੇ ਤੇ ਜਿਹੜਾ ਉਹਨਾਂ ਨੂੰ ਵੱਧ ਤੋਂ ਵੱਧ ਸੁਵਿਧਾ ਮਿਲੇ ਸਕੇ ਇੱਕ ਇਸ ਸੈਰੀ ਤੇ ਸਟਰੀਟ ਦਾ ਜਿਹੜਾ ਪਹਿਲਾ ਫੇਸ ਦਾ ਪ੍ਰੋਜੈਕਟ ਉਦੀ ਲਾਗਤ 25 ਕਰੋੜ ਰੁਪਏ ਤੇ ਪਾਸ ਹੋ ਚੁੱਕਿਆ ਟੈਂਡਰ ਲੱਗ ਚੁੱਕਿਆ ਤੇ ਬਹੁਤ ਜਲਦੀ ਇਸ ਤੇ ਕੰਮ ਦੀ ਸ਼ੁਰੂਆਤ ਹੋਊਗੀ ਇਹ ਜਾਣਕਾਰੀ ਆਪ ਸਭ ਨੂੰ ਸਤਿ ਸੰਜੀ ਕਰਦੇ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨਵਾਦ